ਗੁੱਜਰ ਜੀ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਦਰਬਾਰ 'ਚ ਇੱਕ ਸਿੱਖ ਆਇਆ, ਜਿਸ ਦਾ ਨਾਂ ਭਾਈ ਗੁੱਜਰ ਸੀ ਤੇ ਜਾਤ ਲੁਹਾਰ ਹੈ, ਕੰਮ ਲੋਹੇ ਦਾ ਕਰਦਾ ਸੀ। ਸਤਿਗੁਰਾਂ ਕੋਲ ਬੇਨਤੀ ਕੀਤੀ, ਮਹਾਰਾਜ, ਮੈਂ ਗਰੀਬ ਗ੍ਰਸਤੀ ਹਾਂ, ਸਾਰਾ ਦਿਨ ਕੰਮ ਕਰਕੇ ਮਸਾਂ ਪਰਿਵਾਰ ਦਾ ਗੁਜ਼ਾਰਾ ਹੁੰਦਾ, ਸੇਵਾ, ਦਾਨ ਪੁੰਨ, ਹੋਰ ਧਰਮ ਕਰਮ ਮੈਂ ਨਹੀਂ ਕਰ ਸਕਦਾ, ਸਾਰਾ ਦਿਨ ਕੰਮ ਧੰਦਿਆਂ 'ਚ ਹੀ ਫਸਿਆ ਰਹਿੰਦਾ ਹਾਂ। ਤੁਸੀਂ ਕਿਰਪਾ ਕਰਕੇ ਐਸਾ ਉਪਦੇਸ਼ ਦਿਓ ਕਿ ਮੇਰਾ ਵੀ ਉਧਾਰ ਹੋ ਜੇ, ਜਨਮ ਮਰਨ ਦੇ ਬੰਧਨ ਕੱਟੇ ਜਾਣ ਤੇ ਜੀਵਨ ਸਫਲਾ ਹੋ ਜੇ। ਸਤਿਗੁਰਾਂ ਕਿਹਾ, ਭਾਈ ਗੁੱਜਰ, ਦੋ ਕੰਮ ਕਰ। ਇੱਕ ਤਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ Japji sahib ਦਾ ਬਾਣੀ ਦਾ ਪਾਠ ਕਰਿਆ ਕਰ, ਸਾਵਧਾਨ ਹੋ ਕੇ, ਜਿੰਨੇ ਪਾਠ ਵੀ ਰੋਜ਼ ਕਰ ਸਕੇ, ਵੱਧ ਤੋਂ ਵੱਧ ਨਾਲ ਅਰਥਾਂ ਨੂੰ ਵਿਚਾਰਿਆ ਕਰ। ਦੂਸਰਾ, ਜੇਕਰ ਕੋਈ ਲੋੜਵੰਦ ਗਰੀਬ ਦੁਖੀ ਆਵੇ ਤਾਂ ਉਸ ਦਾ ਕੰਮ ਕਰ ਦਿਆ ਕਰ, ਉਸ ਤੋਂ ਪੈਸੇ ਨਾ ਲਈਂ, ਉਸਨੂੰ ਗੁਰੂ ਨਿਮਤ ਸਮਝਿਆ ਕਰ, ਬਾਕੀ ਤੂੰ ਆਪਣੀ ਕਿਰਤ ਕਰ ਇਮਾਨਦਾਰੀ ਨਾਲ। ਧੰਨ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਨਗੇ। ਭਾਈ ਗੁੱਜਰ ਸੱਤ ਬਚਨ ਕਹਿ ਕੇ ਚਲੇ ਗਿਆ। ਰੋਜ਼ ਪਾਠ ਕਰਦਾ Japji sahib ਦੇ ਤੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰਦਾ। ਇੱਕ ਦਿਨ ਕੁਝ ਬੰਦੇ ਭਾਈ ਗੁੱਜਰ ਜੀ ਦੇ ਘਰ ਆਏ, ਜਿਨ੍ਹਾਂ ਦੇ ਹੱਥ ਸੰਗਲਾਂ ਨਾਲ ਬੰਨ੍ਹੇ ਹੋਏ ਸੀ। ਉਹਨਾਂ ਨੇ ਬੇਨਤੀ ਕੀਤੀ ਕਿ ਸਾਨੂੰ ਕੁਝ ਵਿਰੋਧੀਆਂ ਨੇ ਝੂਠੀਆਂ ਤੋਹਮਤਾਂ ਲਾ ਕੇ ਕਾਜ਼ੀ ਨੂੰ ਰਿਸ਼ਵਤ ਦੇ ਕੇ ਰਾਜੇ ਕੋਲ ਕੈਦ ਕਰਵਾ ਦਿੱਤਾ ਸੀ। ਅਸੀਂ ਕੋਈ ਗੁਨਾਹ ਨਹੀਂ ਕੀਤਾ, ਹੁਣ ਅਸੀਂ ਬੜੀ ਮੁਸ਼ਕਲ ਨਾਲ ਕੈਦ 'ਚੋਂ ਨਿਕਲੇ ਹਾਂ, ਪਰ ਸਾਡੇ ਹੱਥ ਬੰਨ੍ਹੇ ਨੇ, ਰੱਬ ਦਾ ਵਾਸਤਾ ਸਾਡੇ ਬੰਧਨ ਖੋਲ੍ਹ ਦਿਓ, ਅਸੀਂ ਬੜੀ ਆਸ ਨਾਲ ਤੁਹਾਡੇ ਕੋਲ ਆਏ ਹਾਂ। ਭਾਈ ਗੁੱਜਰ ਜੀ ਪਹਿਲਾਂ ਤਾਂ ਮੰਨੇ ਨਾ, ਕਿਉਂਕਿ ਰਾਜੇ ਨੂੰ ਪਤਾ ਲੱਗਾ ਤਾਂ ਔਖਾ ਹੋ ਸਕਦਾ ਸੀ, ਪਰ ਫਿਰ ਸਤਿਗੁਰਾਂ ਦੇ ਬਚਨ ਚੇਤੇ ਆਏ ਤੇ ਗੁਰੂ ਨਿਮਤ ਬੰਧਨ ਖੋਲ੍ਹ ਦਿੱਤੇ ਅਤੇ ਉਹਨਾਂ ਨੇ ਬਹੁਤ ਅਸੀਸਾਂ ਦਿੱਤੀਆਂ ਤੇ ਚਲੇ ਗਏ। ਇਸ ਤਰ੍ਹਾਂ ਬਾਣੀ ਪੜ੍ਹਦਿਆਂ, ਆਪਣੀ ਕਿਰਤ ਕਰਦਿਆਂ ਭਾਈ ਗੁੱਜਰ ਨੇ ਆਪਣਾ ਜੀਵਨ ਸਫਲ ਕੀਤਾ। ਗੁਰੂ ਅੰਗਦ ਦੇਵ ਜੀ ਨੇ ਬਹੁਤ ਕਿਰਪਾ ਕੀਤੀ। ਭਾਈ ਗੁਰਦਾਸ ਜੀ ਨੇ 11ਵੀਂ ਵਾਰ 'ਚ ਭਾਈ ਗੁੱਜਰ ਜੀ ਦੇ ਨਾਂ ਦਾ ਇਸ ਤਰ੍ਹਾਂ ਲਿਖਿਆ ਹੈ, ਗੁੱਜਰ ਜਾਤ ਲੁਹਾਰ ਹੈ, ਗੁਰਸਿੱਖੀ ਗੁਰਸਿੱਖ ਸੁਣਾਵੇ। ਭਾਈ ਸੰਤੋਖ ਸਿੰਘ ਜੀ ਵੀ ਸੂਰਜ ਪ੍ਰਕਾਸ਼ ਦੀ ਪਹਿਲੀ ਰਾਸ ਦੇ 11ਵੇਂ ਅਧਿਆਇ 'ਚ ਲਿਖਦੇ ਨੇ, ਗੁੱਜਰ ਨਾਮ ਸੋ ਜਾਤ ਲੁਹਾਰ, ਚਲ ਆਇਓ ਗੁਰ ਕੇ ਦਰਬਾਰ। ਸੁਨ ਸਤਿਗੁਰ ਕੀਨਸ ਉਪਦੇਸ਼, ਇਕ ਚਿਤ ਜਪੁਜੀ ਪੜੋ ਹਮੇਸ਼। ਜੇਤਿਕ ਵਾਰ ਪਠਿਓ ਨਿਤ ਲਾਏ ਜਾਏ, ਪਠਤ ਰਹੋ ਧੀਰਗ ਫਲ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਦੀ ਮਾਫੀ।